India Gate ਦੀ ਪਾਰਕਿੰਗ ਤੋਂ ਸ਼ੁਰੂ ਹੁੰਦਾ ਜੋ ਦੇਖਣ ਯੋਗ ਦ੍ਰਿਸ਼ ਕਿ ਪਾਣੀ ਦਾ ਕੁਛ ਉਬਲਦਾ ਹੋਇਆ ਜਾਂ ਇਹਨੂੰ ਫੁਹਾਰਾ ਕਹਿ ਲਈਏ ਜਾਂ ਕੁਛ ਕੋਈ ਵੀ ਸ਼ਬਦ ਵਰਤ ਲਓ, ਜਿਹੜਾ ਇੱਥੇ ਸ਼ੁਰੂਆਤ ਹੋ ਜਾਂਦੀ ਆ। ਤੇ ਇਸ ਥਾਂ ਤੇ ਆਪਾਂ ਇਸ ਵੇਲੇ ਖੜੇ ਹੋਏ ਹਾਂ ਤੇ ਮੈਨੂੰ ਆਸ ਆ ਕਿ ਤੁਸੀਂ ਸਾਰੇ ਪਹਿਲਾਂ ਇੱਥੇ ਆਏ ਹੋਵੋਗੇ, ਇਹਨੂੰ ਵੇਖਿਆ ਹੋਵੇਗਾ ਆਪਣੀ ਜ਼ਿੰਦਗੀ ਵਿੱਚ ਤੇ ਆਪਣੇ ਬੱਚਿਆਂ ਨਾਲ, ਆਪਣੇ ਪਰਿਵਾਰ ਦੇ ਨਾਲ, ਤੇ ਤੁਸੀਂ ਇਹਦਾ ਪੂਰਾ ਆਨੰਦ ਲਿਆ ਹੋਵੇਗਾ ਆਪਣੀ ਜ਼ਿੰਦਗੀ ਦੇ ਵਿੱਚ। ਤੇ ਅਸੀਂ ਵੀ ਆਪਣੇ ਬੱਚਿਆਂ ਦੇ ਨਾਲ, ਆਪਣੀ ਫੈਮਿਲੀ ਦੇ ਨਾਲ ਇੱਥੇ ਆਏ ਹੋਏ ਹਾਂ ਦੇਖਣ ਇਸ ਜ਼ਿੰਦਗੀ ਦਾ ਅਸਲੀਅਤ ਕਿ ਕਿਵੇਂ ਦੀ ਲਾਈਫ ਆ। ਤੇ ਆਉਣਾ ਵੀ ਚਾਹੀਦਾ ਤਾਂ ਕਿ ਬੱਚਿਆਂ ਨੂੰ ਇਹਨਾਂ ਚੀਜ਼ਾਂ ਨੂੰ ਸਮੇਂ ਸਿਰ ਪਤਾ ਲੱਗਦਾ ਰਵੇ। ਨਹੀਂ ਤਾਂ ਆਪਾਂ ਬਹੁਤ ਸਾਰੇ ਲੋਕ ਜ਼ਿੰਦਗੀ 'ਚ ਪੈਸਾ ਕਮਾਉਣ ਤੱਕ, ਆਪਣੇ ਘਰਾਂ ਦੀਆਂ ਜ਼ਿੰਮੇਵਾਰੀਆਂ ਨਿਭਾਉਣ ਤੱਕ, ਹਰ ਗੱਲ ਵਿੱਚ ਵੀ ਮੈਂ ਆਹ ਕਰਨਾ, ਮੈਂ ਉਹ ਕਰਨਾ, ਉਹਦੇ ਵਿੱਚ ਹੀ ਆਪਣੀ ਉਮਰ ਨੂੰ ਗਵਾ ਦਿੰਦੇ ਆ। ਤੇ ਜਦੋਂ ਸਾਡੀ ਉਮਰ ਗਵਾਚ ਜਾਂਦੀ, ਫਿਰ ਅਸੀਂ ਸੋਚਦੇ ਅਸੀਂ ਜ਼ਿੰਦਗੀ 'ਚ ਕੁਝ ਵੇਖਿਆ ਨਹੀਂ, ਜ਼ਿੰਦਗੀ 'ਚ ਕੁਝ ਘੁੰਮੇ ਫਿਰੇ ਨਹੀਂ। ਸਾਨੂੰ ਆਪਣੀ ਜ਼ਿੰਦਗੀ ਦਾ ਟਾਈਮ ਕੱਢਣਾ ਚਾਹੀਦਾ। ਇਹ ਦਿੱਲੀ ਦਾ ਜਿਹੜਾ ਆ ਸਥਾਨ ਆ, ਜਿੱਥੇ ਕਾਫੀ ਗਿਣਤੀ 'ਚ ਹੋਰ ਵੀ ਲੋਕ ਆਏ ਨੇ ਦੇਸ਼ ਵਿਦੇਸ਼ਾਂ ਤੋਂ ਵੀ। ਤੇ ਆਪਾਂ ਪਹੁੰਚ ਚੁੱਕੇ ਆ ਇੰਡੀਆ ਗੇਟ ਤੇ ਆਪਣੀ ਫੈਮਿਲੀ ਦੇ ਨਾਲ। ਤੇ ਵਧੀਆ ਤਰੀਕੇ ਨਾਲ ਹੋਰ ਵੀ ਬਹੁਤ ਸਾਰੇ ਭੈਣ ਭਰਾ ਜਿਹੜੇ ਨੇ ਇੱਧਰ ਆ ਰਹੇ ਨੇ, ਜਾ ਰਹੇ ਨੇ। ਇਹ ਇੰਡੀਆ ਗੇਟ ਦਾ ਮੇਰੀ ਬੈਕ ਸਾਈਡ ਦੇ ਉੱਪਰ ਜਿਹੜਾ ਦ੍ਰਿਸ਼ ਆ, ਤੁਸੀਂ ਵੇਖ ਸਕਦੇ ਹੋ ਇੰਡੀਆ ਗੇਟ ਦਾ। ਇੰਡੀਆ ਗੇਟ ਦਾ ਆਲੇ ਦੁਆਲੇ ਦਾ ਦ੍ਰਿਸ਼ ਜੋ ਆਪਣੇ ਆਪ 'ਚ ਬਹੁਤ ਸਾਰੇ ਸਵਾਲਾਂ ਦੇ ਉੱਤਰ ਵੀ ਦੇ ਰਿਹਾ ਆ। ਤੇ ਇੱਥੇ ਆ ਕੇ ਬੜਾ ਵਧੀਆ ਲੱਗਿਆ ਸਾਨੂੰ, ਤੇ ਕਿਉਂਕਿ ਇਹ ਇਲਾਕਾ ਜਿਹੜਾ ਸੀ, ਇਹ ਸਿੱਖਾਂ ਦਾ ਹੀ ਇਲਾਕਾ ਸੀ ਇੰਡੀਆ ਗੇਟ। ਜੋ ਸਰਦਾਰ ਬਘੇਲ ਸਿੰਘ ਜੀ ਦੇ ਰਾਜ ਦਾ ਇੱਕ, ਜਦੋਂ ਸਿੱਖ ਮਿਸਲਾਂ ਸਨ, ਉਦੋਂ ਇਹ ਇਲਾਕਾ ਜਿਹੜਾ ਸੀ ਸਿੱਖ ਰਾਜ ਦੇ ਵਿੱਚ ਸੀ। ਤੇ ਤੁਹਾਨੂੰ ਪਤਾ ਕਿ ਇਹ ਇਲਾਕਾ ਜਿਹੜਾ ਸੀ, ਉਸ ਸਮੇਂ ਦੇ ਬਾਦਸ਼ਾਹ ਜਿਹੜਾ ਰਾਜਾ ਸੀ, ਉਹਨੇ ਸਿੱਖਾਂ ਨੂੰ ਦੇ ਦਿੱਤਾ ਸੀ ਜਦੋਂ ਸਿੱਖਾਂ ਨੇ ਦਿੱਲੀ ਨੂੰ ਫਤਿਹ ਕੀਤਾ ਸੀ। 1783 ਦੇ ਕਰੀਬ ਜਦੋਂ ਸਿੱਖਾਂ ਨੇ ਇਸ ਇਲਾਕੇ ਨੂੰ ਜਿੱਤਿਆ ਸੀ, ਇਸ ਇਲਾਕੇ ਵਿੱਚ ਸਿੱਖ ਆਏ ਸਨ, ਜਿਸ 'ਚ ਸਰਦਾਰ ਬਘੇਲ ਸਿੰਘ ਜੀ, ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਆਹਲੂਵਾਲੀਆ, ਮਹਾਂ ਸਿੰਘ ਜੀ। ਫਿਰ ਇਹ ਇਲਾਕਾ ਜਿਹੜਾ ਸੀ, ਉਸ ਇੱਥੋਂ ਦੇ ਰਾਜੇ ਨੇ ਸਿੱਖਾਂ ਨੂੰ ਦੇ ਦਿੱਤਾ ਸੀ ਕਿ ਤੁਹਾਡਾ ਇਲਾਕਾ ਆ। ਅੱਜ ਮੈਂ ਉਹਨਾਂ ਦੀ ਇਸ ਨੂੰ ਜਿੱਤੇ ਹੋਏ ਮੁਬਾਰਕ ਸਥਾਨ ਨੂੰ ਸਿਜਦਾ ਕਰਦਾ ਹਾਂ। ਹੋ ਸਕਦਾ ਬਹੁਤ ਸਾਰੇ ਲੋਕਾਂ ਨੂੰ ਇਹ ਗੱਲ ਯਾਦ ਨਾ ਹੋਵੇ ਕਿ ਇਹ ਗੱਲ ਇੰਜ ਵਾਪਰੀ ਕਿ ਨਹੀਂ ਵਾਪਰੀ, ਪਰ ਅਸਲ ਵਿੱਚ ਇਹ ਗੱਲ ਇੰਜ ਹੀ ਵਾਪਰੀ ਸੀ। ਉਦੋਂ ਹੀ ਫਿਰ ਸਿੱਖਾਂ ਨੇ ਜਿੰਨੇ ਵੀ ਗੁਰਦੁਆਰਾ ਸਾਹਿਬਾਨ ਸਨ ਦਿੱਲੀ ਦੇ ਵਿੱਚ, ਉਹਨਾਂ ਦੀ ਖੋਜ ਖੋਜੀ, ਉਹਨਾਂ ਦੀ ਨਿਸ਼ਾਨਦੇਹੀ ਕਰ ਕੇ ਗੁਰਦੁਆਰਾ ਸਾਹਿਬ ਬਣਾਏ ਅਤੇ ਹੋਰ ਬਹੁਤ ਕੁਝ। ਇਸ ਇਲਾਕੇ ਤੋਂ, ਦਿੱਲੀ ਤੋਂ ਟੈਕਸ ਵਸੂਲਿਆ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਦਿੱਲੀ ਦੇ ਸਿੰਘਾਸਨ ਤੇ ਬੈਠੇ, ਲਗਭਗ 12 ਮੰਥ, 12 ਮਹੀਨੇ ਜਿਹੜਾ ਕਿ ਉਹਨਾਂ ਨੇ ਦਿੱਲੀ ਤੇ ਰਾਜ ਕੀਤਾ। ਉਸ ਤੋਂ ਬਾਅਦ ਉਹ ਦਿੱਲੀ ਨੂੰ ਛੱਡ ਕੇ ਚਲੇ ਗਏ। ਇਹ ਅੱਜ ਆਪਾਂ ਉਹਨਾਂ ਸਾਰੇ ਹੀ ਮਹਾਨ ਯੋਧਿਆਂ ਨੂੰ ਜਿਹੜਾ ਵਾ ਸਿਜਦਾ ਕਰਦੇ ਹਾਂ, ਉਹਨਾਂ ਦੀ ਕੁਰਬਾਨੀ ਨੂੰ, ਕਿਉਂਕਿ ਇਹ ਬਹੁਤ ਵੱਡੀ ਗੱਲ ਸੀ ਸਿੱਖ ਇਤਿਹਾਸ ਦੇ ਮੁਤਾਬਕ। ਅੱਜ ਜੱਸਾ ਸਿੰਘ ਆਹਲੂਵਾਲੀਆ ਜੀ, ਅਸੀਂ ਤੁਹਾਨੂੰ ਵੀ ਯਾਦ ਕਰਦੇ ਹਾਂ, ਤੁਹਾਡੀ ਉਸ ਵੱਡੀ ਕੁਰਬਾਨੀ ਨੂੰ। ਫਿਰ ਇੱਥੋਂ ਹੀ ਤੀਸ ਹਜ਼ਾਰੀ ਅਤੇ ਹੋਰ ਜਿਹੜੇ ਸੀ ਮੋਰੀ ਗੇਟ ਦਾ ਜਨਮ ਹੁੰਦਾ ਆ ਕਿ ਜਿੱਥੇ ਸਿੱਖਾਂ ਨੇ ਮੋਰੀ ਤੋੜ ਕੇ, ਮੋਰੀ ਕਰਕੇ ਉਹ ਗੇਟ ਦੇ ਐਂਟਰੀ ਕੀਤੀ ਸੀ ਕਿ ਜਿੱਥੇ 30,000 ਘੋੜੇ ਬੰਨ੍ਹੇ ਸਨ, ਸਿੱਖ ਠਹਿਰੇ ਸਨ, ਉਸ ਦਾ ਨਾਂ ਤੀਸ ਹਜ਼ਾਰੀ ਹੋ ਗਿਆ ਸੀ। ਤੇ ਮੈਨੂੰ ਬੜੀ ਖੁਸ਼ੀ ਆ ਆਪਣੇ ਸਿੱਖ ਇਤਿਹਾਸ ਦੀ ਤੁਹਾਡੇ ਨਾਲ ਸਾਂਝ ਪਾ ਕੇ ਤੇ ਉਹਨਾਂ ਸਿੱਖਾਂ ਨੂੰ ਮਹਾਨ, ਉਹਨਾਂ ਦੀ ਕੁਰਬਾਨੀ ਨੂੰ ਸਿਜਦਾ ਕਰਦੇ ਹਾਂ ਕਿ ਸਿੱਖਾਂ ਨੂੰ ਇਹ ਗੱਲਾਂ ਯਾਦ ਵੀ ਰੱਖਣੀਆਂ ਚਾਹੀਦੀਆਂ ਨੇ, ਕਿਉਂਕਿ ਇਸ ਕਮੇਟੀ ਨੇ 1912 ਦੇ ਵਿੱਚ ਜਿਹੜਾ ਸੀ ਇਸ ਇਲਾਕੇ ਨੂੰ ਬਣਾਉਣ ਦਾ ਜਿਹੜਾ ਜ਼ਿੰਮੇਵਾਰੀ ਲਈ ਗਈ ਸੀ। 1931 ਦੇ ਵਿੱਚ ਇੰਡੀਆ ਗੇਟ ਜਿਹੜਾ ਇਹ ਬਣਿਆ ਸੀ। ਇੱਥੇ ਹੋਰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਸਾਨੂੰ ਦੇਖਣ ਨੂੰ ਮਿਲਣਗੀਆਂ, ਦੂਰ ਤੱਕ ਦਾ ਦ੍ਰਿਸ਼। 1951 ਦੇ ਕਰੀਬ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਇੰਡੀਆ ਗੇਟ ਦੇ ਵਿੱਚ ਇੱਕ ਵੀ ਜਿਹੜੀ ਆ ਮਕਾਨ ਨਹੀਂ ਨਜ਼ਰ ਆਉਂਦਾ। ਤੁਸੀਂ ਇੱਥੇ ਬੜੇ ਆਨੰਦ ਨਾਲ ਵੇਖ ਸਕਦੇ ਹੋ। ਮੈਂ ਤੁਹਾਡਾ ਆਪਣਾ principal Bachittar Singh Tarsikka. ਇੱਥੇ ਵਧੀਆ ਵਧੀਆ ਹੋਰ ਵੀ ਚੀਜ਼ਾਂ ਬੱਚਿਆਂ ਦੇ ਵੇਖਣ ਯੋਗ ਨੇ। ਆਪਣੀ ਫੈਮਿਲੀ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਜ਼ਰੂਰ ਵੇਖਣ ਦਾ ਜਦੋਂ ਮੌਕਾ ਮਿਲੇ, ਜਿਸ ਵੀ ਉਮਰ ਵਿੱਚ ਮਿਲੇ, ਤਾਂ ਉਹਦਾ ਆਨੰਦ ਲੈਣਾ ਚਾਹੀਦਾ ਆ। ਇੰਡੀਆ ਗੇਟ ਦੇ ਬਿਲਕੁਲ ਅਸੀਂ ਨੇੜੇ ਪਹੁੰਚ ਚੁੱਕੇ ਹਾਂ। ਅਨਮੋਲਜੀਤ ਸਿੰਘ ਹੋਣੀ ਖੂਬ ਮਸਤੀ ਮਾਰ ਰਹੇ ਨੇ। ਬਹੁਤ ਸਾਰੇ ਲੋਕ ਇੱਥੇ ਆਏ ਹੋਏ ਨੇ, ਵੇਖ ਸਕਦੇ ਹਾਂ ਆਪਾਂ। ਤੇ ਹਰ ਇੱਕ ਦੀ ਆਪੋ ਆਪਣੀ ਭਾਵਨਾ, ਫੀਲਿੰਗ ਹੋਏਗੀ ਆਉਣ ਦੀ, ਲੇਕਿਨ ਸਾਡੀ ਭਾਵਨਾ ਆਪਣੇ ਉਹਨਾਂ ਮਹਾਨ ਯੋਧਿਆਂ ਨੂੰ ਸਿਜਦਾ ਕਰਨ ਦੀ ਸੀ। ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਬਘੇਲ ਸਿੰਘ, ਮਹਾਂ ਸਿੰਘ ਅਤੇ ਹੋਰ ਬਹੁਤ ਸਾਰੇ ਸਿੱਖ ਯੋਧਿਆਂ ਨੂੰ ਸਮਰਪਿਤ, ਕਿਉਂਕਿ ਇਹ ਇਲਾਕਾ ਸਿੱਖਾਂ ਦਾ ਇਲਾਕਾ ਆ। ਅਸੀਂ ਅੱਜ ਵੀ ਬੜੀ ਹਿੱਕ ਠੋਕ ਕੇ ਕਹਿੰਦੇ ਆ, ਬੇਸ਼ੱਕ ਕਈ ਗੱਲਾਂ ਹੋ ਸਕਦੀਆਂ ਨੇ, ਪਰ ਸਾਨੂੰ ਇਸ ਗੱਲ ਦੀ ਖੁਸ਼ੀ ਆ ਕਿ ਅਸੀਂ ਆਪਣੇ ਵੱਡਿਆਂ ਵੱਲੋਂ ਕੀਤੇ ਚੰਗੇ ਕੰਮ ਨੂੰ ਯਾਦ ਕਰ ਰਹੇ ਹਾਂ ਦਿੱਲੀ ਦੇ ਵਿੱਚ ਇੰਡੀਆ ਗੇਟ ਦੇ ਸਾਹਮਣੇ। ਇੰਡੀਆ ਗੇਟ ਤੇ ਤੁਹਾਨੂੰ ਬਹੁਤ ਸਾਰੇ ਸਿੱਖ ਜਰਨੈਲਾਂ ਦੇ ਨਾਂ ਜਿਹੜੇ ਨੇ ਉਹ ਤੁਹਾਨੂੰ ਲੋਕਾਂ ਦੇ ਪੜ੍ਹਨ ਨੂੰ ਮਿਲਣਗੇ। ਬਹੁਤ ਸਾਰੇ ਸਿੱਖ ਲੋਕਾਂ ਦੇ ਨਾਂ ਜਿਹੜੇ ਆ ਇੱਥੇ ਲਿਖੇ ਹੋਏ ਨੇ ਤੇ ਤੁਸੀਂ ਉਹਨਾਂ ਨੂੰ ਪੜ੍ਹ ਸਕਦੇ ਹੋ। ਜਿਵੇਂ ਇੱਥੇ ਲਿਖਿਆ ਲੱਖਾ ਸਿੰਘ, ਮੁਕੰਦ ਸਿੰਘ, ਅਜੌਰ ਨਾਇਕ, ਅਜੌਰ ਸਿੰਘ, ਕਿਰਪਾਲ ਸਿੰਘ, ਹੈ। ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਸਿੱਖਾਂ ਦੇ ਇੱਥੇ ਜਿਹੜੇ ਨਾਂ ਨੇ, ਉਹ ਵੇਖਣ ਨੂੰ, ਪੜ੍ਹਨ ਨੂੰ ਮਿਲੇ। ਸਾਨੂੰ ਬੜਾ ਚੰਗਾ ਲੱਗਾ ਇਸ ਸਥਾਨ ਦੇ ਉੱਪਰ। ਮੈਂ ਤੁਹਾਡਾ ਆਪਣਾ principal Bachittar Singh Tarsikka, ਮੈਂ ਉਹਨਾਂ ਸਾਰੇ ਹੀ ਸਿੱਖ ਲੋਕਾਂ ਨੂੰ ਆਪਣੇ ਵੱਲੋਂ ਸ਼ਰਧਾ ਭਾਵਨਾ ਭੇਟ ਕਰਦਾ ਹਾਂ ਆਪਣੇ ਪਰਿਵਾਰ ਦੇ ਨਾਲ। ਅਸੀਂ ਇਕੱਲੀਆਂ ਫੋਟੋਆਂ ਕਰਾਉਣ ਨਹੀਂ ਇੱਥੇ ਆਏ ਜਾਂ ਖਿੱਚਣ, ਆਪਣੀ ਸਿੱਖ ਹਿਸਟਰੀ ਨੂੰ ਜਿਹੜਾ ਆ ਉਹਨੂੰ ਯਾਦ ਕਰਨ ਆਏ ਆ, ਕਿਉਂਕਿ ਇੱਥੇ ਬਹੁਤ ਸਾਰੇ ਸਿੱਖਾਂ ਦੇ ਨਾਂ, ਹੋਰ ਵੀ ਲੋਕਾਂ ਦੇ ਧਰਮ ਦੇ ਨਾਂ ਜਿਹੜੇ ਨੇ ਇੱਥੇ ਅੰਕਿਤ ਨੇ। ਤੁਸੀਂ ਬਰੀਕੀ ਨਾਲ ਵੇਖ ਸਕਦੇ ਹੋ, ਇਸ ਇੰਡੀਆ ਗੇਟ ਦੇ ਉੱਪਰ ਅਲੱਗ-ਅਲੱਗ ਜਿਹੜੇ ਨੇ ਸਰਦਾਰ ਸਿੱਖਾਂ ਦੇ ਨਾਂ ਜਿਹੜੇ ਨੇ ਅੰਕਿਤ ਕੀਤੇ ਗਏ ਹਨ। ਇਹ ਇੰਡੀਆ ਗੇਟ ਦਾ ਪੁਰਾਣਾ ਦਰਵਾਜ਼ਾ ਤੁਸੀਂ ਵੇਖ ਸਕਦੇ ਹੋ, ਜਦੋਂ ਇਹ ਇੰਡੀਆ ਗੇਟ ਬਣਿਆ ਹੋਵੇਗਾ। ਇਹਨੂੰ ਕਿਸੇ ਖਾਸ ਮਕਸਦ ਦੇ ਨਾਲ, ਹੋ ਸਕਦਾ ਬਹੁਤ ਸਾਰੀਆਂ ਗੱਲਾਂ ਦਾ ਸਾਨੂੰ ਅਜੇ ਨਾ ਪਤਾ ਹੋਵੇ, ਬਹੁਤ ਸਾਰੀਆਂ ਗੱਲਾਂ ਦੀ ਸਾਡੇ ਕੋਲ ਨਾ ਜਾਣਕਾਰੀ ਹੋਵੇ। ਜਦੋਂ ਇਹਨੂੰ ਬਣਾਇਆ ਗਿਆ ਹੋਊਗਾ, ਪੱਥਰ ਦਾ ਡਿਜ਼ਾਈਨ, ਇਹ ਪੱਥਰ ਨੂੰ ਜਾਂ ਸਾਰਾ ਅੰਦਰ ਦਾ ਦ੍ਰਿਸ਼, ਇਹ ਵੀ ਇੱਕ ਕਿਸੇ ਖਾਸ ਮਕਸਦ ਨਾਲ ਹੋਵੇਗਾ।